ਸਾਰੇ ਕਟਨਾਏ ਹੋਈ ਕਿ ਅਸੀਂ ਸਵੇਰ ਜਦੋਂ ਉੱਠੇ ਕੋਈ 3 ਵਜੇ ਨਾਲ ਤੇ ਸ਼ੈਲਿੰਗ ਹੋ ਰਹੀ ਸੀ ਪਾਕਿਸਤਾਨ ਦੇ ਉਧੋਂ ਫਿਰ ਨਾ ਮਤਲਬ ਕਿ 5:30 ਵਜੇ ਲੋ ਹੋਈ ਸੀ ਲੋਨ ਤੋਂ ਬਾਅਦ ਹੀ ਹੋਇਆ ਕਿ ਅਸੀਂ ਥੋੜੇ ਮੇਰਾ ਡਬਲ ਸਟੋਰੀ ਮਕਾਨ ਆ ਅਸੀਂ ਸੋਚਿਆ ਕਿ ਥੱਲੇ ਸਿੰਗਲ ਸਟੋਰੀ ਚਲੇ ਜਾਂਦੇ ਹਾਂ ਅਸੀਂ ਤੇ ਉੱਥੇ ਥੋੜਾ ਸੇਫ ਰਹਿਾਂਗੇ ਅਸੀਂ ਆਇਆ ਥੱਲੇ ਮੇਰਾ ਬੇਟਾ ਵੀ ਮੈਂ ਵੀ ਨਾਲ ਸਾਡੀ ਫੈਮਲੀ ਦਾ ਚਾਚੇ ਸਾਰੇ ਇਕੱਠੇ ਹੋ ਜਾਂਦੇ ਆ ਕਿ ਉਸ ਤੋਂ ਬਾਅਦ ਹੀ ਹੋਇਆ ਕਿ ਮੇਰੀ ਮਿਸਰੀ ਉੱਪਰ ਸੀ ਉਹ ਮੈਂ ਬੰਦ ਕਰਕੇ ਥੱਲੇ ਆ ਲਈਆਂ ਉਹ ਜਿਹਾ ਤੁਸ਼ਲ ਸਾਡੇ ਨੇੜੇ ਦੀ ਉਡੀਆ ਨਾ ਉਹਦਾ ਜਿਹੜਾ ਇੱਕ ਛਿਮਾ ਟਾਈਪ ਹੁੰਦੀ ਆ ਉਹ ਲੱਗੀ ਗਲੇ ਤੇ ਮੇਰੀ ਮਿਸ ਨੂੰ ਤੇ ਅਸੀਂ ਲੈ ਕੇ ਉਹਨੂੰ ਹਸਪਤਾਲ ਚਲੇ ਗਏ ਤੇ ਹਸਪਤਾਲ ਲੱਗੇ ਬੜਾ ਮਤਲਬ ਕਿ ਪਹਿਲੀ ਸਿਟੀ ਸ਼ੈਲਗਰੇ ਸੀ ਕਾਫੀ ਉਥੇ ਦੋ ਤਿੰਨ ਦਿਨ ਹੋ ਗਈ ਸੀ ਆ ਬਾਰਾਸ਼ਾ ਸੀ ਟ੍ਰੀਟਮੈਂਟ ਜਿਹੜੀ ਦਿੱਤੀ ਥੋੜੀ ਹੋਤੀ ਉਸ ਤੋਂ ਬਾਅਦ ਅਸੀਂ ਸੋਚਿਆ ਮੈਂ ਚਲੋ ਅਸੀਂ ਜੰਮੂ ਚਲਦੇ ਆ ਜੰਮੂ ਚਲ ਕੇ ਚੈੱਕ ਕਰ ਲੈਂਦੇ ਆ ਤੇ ਬੱਚਾ ਵੀ ਕਹਿਣ ਲੱਗਾ ਅਸੀਂ ਜੰਮੂ ਜਾਣਾ ਇੱਥੇ ਪਾਪਾ ਸੇਫ ਨਹੀਂ ਆ ਛੋਟਾ ਬੱਚਾ ਮੇਰਾ ਡਰ ਗਿਆ ਸੀ ਕਾਫੀ ਕਿ ਆਸੀਂ ਗੱਡੀ ਲੈ ਕੇ ਉੱਥੋਂ ਨਿਕਲੇ ਉਹ ਪਹੁੰਚ ਤੋਂ ਕੋਈ 5-6 ਕਿਲੋਮੀਟਰ ਮੈਨ ਰੋਡ ਤੇ ਜੇ ਨੈਸ਼ਨਲ ਹਾਈਵੇਅ ਸਾਡੇ ਪਹੁੰਚਦਾ ਉੱਥੇ ਪਹੁੰਚੇ ਉੱਥੇ ਛਲ ਗਿਆ ਸਾਈਡ ਦੇ ਪਤਾ ਨਹੀਂ ਚੱਲਿਆ ਮੈਨੂੰ ਬਸ ਮੇਰੀ ਲਾਲਤ ਦੇ ਸੱਜੀ ਛੜ ਦੀ ਫਿਰ ਮੈਂ ਗੱਡੀ 60-70 ਦੀ ਸਪੀਡ ਹੋਈ ਨਹੀਂ ਗੱਡੀ ਮੈਂ ਕੰਟਰੋਲ ਨਹੀਂ ਕਰ ਪਾਇਆ ਮਗਰ ਮੇਰਾ ਵਾਈਗੁਰੂ ਨੇ ਬੜਾ ਸਾਥ ਦਿੱਤਾ ਕਿ ਮੈਂ ਖੱਬੇ ਨਾਲ ਨਾਲ ਬ੍ਰੇਕ ਲਾ ਲਈ ਗੱਡੀ ਖੜੀ ਕਰ ਲਈ ਫਿਰ ਉਸ ਤੋਂ ਬਾਅਦ 15-20 ਮਿੰਟ ਅਸੀਂ ਰੋਡ ਤੇ ਰਹੇ ਤੇ ਮੇਰੇ ਨਾਲ ਸੀ ਮੇਰੇ ਸਾਲੇ ਦਾ ਬੇਟਾ ਛੋਟਾ ਉਹਦੀ ਉਮਰ ਹੈ ਕੋਈ 13-14 ਸਾਲ ਉਹਦੀ ਅਨਸਪਰ ਡੈਥ ਹੋ ਗਈ ਸੀ ਗੱਡੀ ਵਿੱਚ ਹੀ ਮੌਕੇ ਤੇ ਮੌਕੇ ਤੇ ਡੈਥ ਹੋ ਗਈ ਸਰ ਉਹਨਾਂ ਨੂੰ ਵੀ ਲੱਗੇ ਕਾਫੀ ਤੇ ਮਿਸਿਨ ਨੂੰ ਆਲਰੇਡੀ ਪਹਿਲੇ ਲੱਗੀ ਸੀ ਥੋੜੀ ਮਗਰ ਇਹਨਾਂ ਦਾ ਬਚਾਓ ਗਿਆ ਬੇਟਾ ਵੀ ਮੇਰਾ ਬੇਟਾ ਵੀ जख्मी ਹੋ ਗਿਆ ਉਥੇ ਵਹਿਣ ਹੋ ਗਿਆ ਫਿਰ ਅਸੀਂ ਪੁਨਸ਼ ਹਸਪੀਟਲ ਡਿਸਟ੍ਰਿਕਟ ਹਸਪੀਟਲ ਪਹੁੰਚ ਗਏ ਅਸੀਂ ਕਾਫੀ ਨੁਕਸਾਨ ਹੋਇਆ ਸੀ ਜੀ ਜੀ ਕਾਫੀ ਨੁਕਸਾਨ ਆਇਆ ਸੀ ਤੇ ਉੱਥੋਂ ਸਾਨੂੰ ਫਸਟ ਡਿਟਰਮਿਨ ਮਿਲੀ ਇੱਥੋਂ ਔਰ ਫਿਰ ਉਹਨਾਂ ਨੇ ਰੈਫਰ ਕੀਤਾ ਸਾਨੂੰ ਜੀ ਐਮ ਸੀ ਫੇਰ ਅਸੀਂ ਆਪਣੀ ਮਤਲਬ ਉੱਥੋਂ ਆ ਗਿਆ ਜਮਨਦੀਪਾ ਸੁਢਲ ਫੇਰ ਰਾਤ ਪੁੱਜੇ ਦਿੱਤੇ ਕੱਲ ਸਵੇਰ ਸਾਡਾ ਆਪਰੇਸ਼ਨ ਵਗੈਰਾ ਹੋ ਗਿਆ ਸਾਡੇ ਬੜਾ ਬੜਾ ਵਧੀਆ ਲਾਏ ਸਰ ਬਹੁਤ ਵਧੀਆ ਲਾਏ ਸਰ ਜਮਨਦੀਪਾ ਪਸਬਲ ਅਜੂਨ ਸਵਾਮੀ ਜੀ ਦੀ ਟੀਵੀ ਤੁਹਾਡੇ ਕੋਲ ਪਹੁੰਚੀ ਹੈ ਹਰ ਮਦਦ ਦਾ ਤਰਫੋਂ ਸਾਡੇ ਦਾ ਬੜਾ ਧੰਨਵਾਦ ਇਹਨਾਂ ਦਾ ਜੀ ਬਹੁਤ ਬਹੁਤ ਸ਼ੁਕਰੀਆ ਮਾਰਾ ਅਸੀਂ ਜੈਨਕੇ ਡਿਸਟ੍ਰਿਕਟ ਲਾਸਟ ਲਾਸਟ ਮਤਲਬ ਕਿ ਇੱਕ ਸਟੇਸ਼ਨ ਦਾ ਡਿਸਟ੍ਰਿਕਟ ਪਹੁੰਚ ਕੇ ਇਹਨਾਂ ਦਾ ਬੜਾ ਧੰਨਵਾਦ ਸਰ ਸਾਡੇ ਕੋਲ ਭੇਜੇ ਡਾਕਟਰ ਸਾਹਿਬ ਜਿਤਨੀ ਸਾਡੇ बहुत अच्छी टीम सर पैरामेडिकल स्टाफ डॉक्टर लोग बहुत बहुत अच्छे सर बड़ा अच्छा सर ट्रीटमेंट चल रहा है सर थोड़ा जी ठीक तो तो है ਦੇ ਇਹਨਾਂ ਨੂੰ ਮੈਂ ਨੰਬਰ ਦੇ ਦਿੱਤੇ ਰਹਿੰਦੀ ਕਿਤੇ ਵੀ ਕਿਤੇ ਹੋਰ ਕਿਸੇ ਦੀ ਕਿਸੇ ਚੀਜ਼ ਦੀ ਲੋੜ ਹੈ ਤੇ ਆਪਾਂ ਹਾਜ਼ਰ ਹੈ ਮਹਾਰਾਜ ਬਸ ਇਹ ਪਰਿਵਾਰ ਦਾ ਦਾਸ ਕਰ ਰਹੇ ਸਾਡੇ ਮਹਾਰਾਜ ਦੇ ਵਿੱਚ ਅਸੀਂ ਬੀਸਿਕਲੀ ਆਏ ਹਾਂ ਕਿ ਬੋਡੀ ਕਲ ਕੋਰਾਨ ਦਾਸ ਲੈਣੇ ਪਰ ਇੱਥੇ ਸਾਡਾ ਪ੍ਰੋਬਲਮ ਹੋ ਗਿਆ ਵਧੀਆ ਜੀ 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 ਮਹਾਰਾਜ ਜੀ ਪੁੱਛੋ ਪਹਿਲੀ ਮਹਾਰਾਜ ਜੀ ਮੈਂ ਮੰਗਿਆ ਸਾਡੇ ਕੇਸ ਜੀਸ ਕੋਲੇ ਮਾ ਵੀ ਮੰਗਦੇ ਜਨਾਵਾ ਸਾਡੇ ਕੇਸ ਫੁੱਲੇ ਨਹੀਂ ਨਹੀਂ ਅਸੀਂ ਇਸ ਮੇਰੀ ਬਾਜੂ ਇਹ ਵੀ ਫੈਕਚਰ ਹੈ ਮੈਂ ਆਪ ਕਰ